ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਈ ਵਾਰ ਕਿੰਨਾ ਵੀ ਬੁਰਾ ਕਿਉਂ ਨਾ ਸਮਾਂ ਚੱਲ ਰਿਹਾ ਹੋਵੇ, ਪੈਸਿਆਂ ਦੀ ਸਮੱਸਿਆ ਹੋਵੇ, ਜ਼ਿੰਦਗੀ ਤੋਂ ਹਾਰ ਚੁੱਕੇ ਹੋਈਏ ਜਾਂ ਫਿਰ ਮਰਨ ਨੂੰ ਦਿਲ ਕਰ ਰਿਹਾ ਹੋਵੇ, ਤਾਂ ਅੱਜ ਦੀ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ। ਇਸ ਲਈ ਵੀਡੀਓ ਦੇ ਵਿੱਚ ਸੰਗਤ ਜੀ ਦੋ ਗੱਲਾਂ ਚੰਗੀ ਤਰ੍ਹਾਂ ਤੁਸੀਂ ਸਮਝ ਲਓ। ਵੀਡੀਓ ਨੂੰ ਅਖੀਰ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਸਮਝਣਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਵੀ ਕਰ ਦੇਣਾ ਜੀ। ਤੇ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਐਸੇ ਪਿੰਡ ਦੀ ਕਹਾਣੀ ਸੁਣਾਉਣ ਜਾ ਰਹੇ ਹਾਂ ਜਿੱਥੇ ਕਿ ਸਾਇਆ ਦਾ ਵਾਸ ਹੁੰਦਾ ਸੀ। ਇੱਕ ਪਿੰਡ ਸੀ ਸੂਰਾਵਾਲੀ, ਸ਼ਾਂਤ, ਪਿਆਰਾ ਤੇ ਅਜੀਬ ਜਿਹਾ ਸਹਿਮਿਆ ਹੋਇਆ। ਪਿਛਲੇ ਕੁਝ ਮਹੀਨਿਆਂ ਤੋਂ ਉੱਥੇ ਛੋਟੇ-ਛੋਟੇ ਡਰ, ਘਟਨਾਵਾਂ ਅਤੇ ਭੈ ਬਣਦੇ ਜਾ ਰਹੇ ਸਨ। ਰਾਤ ਨੂੰ ਪਿੱਪਲ ਹਿਲਦੇ ਸਨ ਤੇ ਕਈ ਘਰਾਂ ਦੀਆਂ ਛੱਤਾਂ 'ਤੇ ਆਵਾਜ਼ਾਂ ਆਉਂਦੀਆਂ। ਜੇ ਕਿਸੇ ਗਾਵਾਂ ਰੱਖਣੀਆਂ ਤੇ ਕਿਸੇ ਦੀ ਰੋਜ਼ ਇੱਕ ਗਾਂ ਮਰ ਜਾਂਦੀ ਤੇ ਕੀੜੀਆਂ ਰਸੋਈ ਵਿੱਚ ਭੌਣ ਬਣਾ ਕੇ ਆ ਜਾਂਦੀਆਂ। ਤੇ ਸੰਗਤ ਜੀ, ਉਸ ਪਿੰਡ ਦੇ ਲੋਕ ਕਹਿੰਦੇ ਕਿ ਇਹ ਛਾਇਆ ਦਾ ਕਮਾਲ ਹੈ। ਕਦੇ ਕੋਈ ਗੁੱਗਲ ਸਾੜਦਾ ਤੇ ਕਦੇ ਕਾਲੀ ਲਾਲ ਮਿਰਚ ਰੱਖਦਾ, ਕਦੇ ਰਾਤ ਨੂੰ ਨਮਕ ਚੁੱਲ੍ਹੇ ਦੁਆਲੇ ਛਿੜਕਦਾ। ਇਸ ਪਿੰਡ ਦਾ ਇੱਕ ਨੌਜਵਾਨ ਸੀ, ਉਸ ਦਾ ਨਾਮ ਗੁਰਪ੍ਰੀਤ ਸੀ। ਉਹ ਸਧਾਰਨ ਅਧਿਆਪਕ ਪਰ ਸੋਚ ਉੱਚੀ ਰੱਖਣ ਵਾਲਾ ਨੌਜਵਾਨ ਸੀ। ਉਹ ਕਹਿੰਦਾ, ਜੇ ਸਭ ਕੁਝ ਇਹ ਵਹਿਮ ਹੈ ਤਾਂ ਇਸ ਨੂੰ ਮੈਂ ਸੱਚ ਸਾਬਤ ਕਰਾਂਗਾ। ਉਸਨੇ ਪਿੰਡ ਦੀਆਂ ਘਟਨਾਵਾਂ ਨੂੰ ਨੋਟ ਕਰਨਾ ਸ਼ੁਰੂ ਕਰ ਦਿੱਤਾ। ਕਿਸੇ ਵੀ ਘਰ ਦੇ ਵਿੱਚ ਜਿੱਥੇ ਛਾਇਆ ਆਉਂਦੀ, ਉੱਥੇ ਰਾਤ ਨੂੰ ਉਹ ਜਾਇਆ ਕਰਦਾ, ਰੋਜ਼ ਉੱਥੇ ਗੇੜਾ ਰੱਖਦਾ। ਇੱਕ ਰਾਤ ਉਸ ਨੇ ਰੋਟੀ ਦੇ ਟੁਕੜੇ ਜਾਂ ਗੁੜ ਚੀਨੀ ਰੱਖ ਜਾਂਦਾ। ਉਸਨੇ ਨੋਟ ਕੀਤਾ, ਜਿੱਥੇ ਚੀਨੀ ਜਾਂ ਮਿੱਠੀ ਚੀਜ਼ ਰਹਿ ਜਾਂਦੀ ਹੈ, ਉੱਥੇ ਕੀੜਿਆਂ ਦੀ ਲਾਈਨ ਬਣ ਜਾਂਦੀ ਹੈ ਤੇ ਰਾਤ ਦੀ ਖਾਮੋਸ਼ੀ ਦੇ ਵਿੱਚ ਇਹ ਛੋਟੀਆਂ ਚੀਜ਼ਾਂ ਵੱਡਾ ਡਰ ਬਣ ਜਾਂਦੀਆਂ ਹਨ। ਉਸਨੇ ਸੋਚਿਆ ਕਿ ਇਹ ਸੱਚ ਮੈਂ ਪਿੰਡ ਵਾਲਿਆਂ ਦੇ ਸਾਹਮਣੇ ਲੈ ਕੇ ਆਉਣਾ ਹੈ। ਇੱਕ ਰਾਤ ਗੁਰਪ੍ਰੀਤ ਨੇ ਲੋਕਾਂ ਨੂੰ ਇਕੱਠਾ ਕੀਤਾ ਤੇ ਉਹ ਲੋਕਾਂ ਨੂੰ ਲੈ ਗਿਆ ਤੇ ਉਸ ਘਰ ਕੋਲ ਜਿੱਥੇ ਆਖਿਆ ਜਾਂਦਾ ਸੀ ਕਿ ਛਾਇਆ ਆਉਂਦੀ ਹੈ, ਜਾਦੂ ਟੂਣਾ ਹੁੰਦਾ ਹੈ, ਉਸਨੇ ਉੱਥੇ ਗੁੜ, ਚੀਨੀ ਤੇ ਕੁਝ ਰਸ ਰੱਖਿਆ। ਕੀੜੀਆਂ ਆ ਗਈਆਂ, ਲਾਈਨ ਬਣ ਗਈ ਕੀੜੀਆਂ ਦੀ, ਬਿਲਕੁਲ ਉੱਥੇ ਜਿੱਥੇ ਛਾਇਆ ਦੀ ਦ੍ਰਿਸ਼ਟੀ ਆਉਣ ਦੀ ਗੱਲ ਹੁੰਦੀ ਸੀ। ਫਿਰ ਉਸਨੇ ਰਾਤ ਦੇ ਸੁੰਨੇ ਵਿੱਚ ਉਹ ਸਭ ਕੁਝ ਰਿਕਾਰਡ ਕੀਤਾ ਤੇ ਪਿੱਪਲ ਜਿੱਥੇ ਹਿਲਦੇ ਸਨ, ਪਤਾ ਲੱਗਾ ਨੇੜੇ ਹੀ ਪੱਖੇ ਚੱਲਦੇ ਸਨ ਤੇ ਪੱਖੇ ਦੀ ਹਵਾ ਦੇ ਕਾਰਨ ਪੱਤੇ ਪਿੱਪਲ ਦੇ ਹਿਲਦੇ ਸਨ। ਗੁਰਪ੍ਰੀਤ ਨੇ ਕਿਹਾ ਕਿ ਇਹ ਕੋਈ ਭੂਤ ਨਹੀਂ, ਇਹ ਅਸਲ ਸਾਡੇ ਅੰਦਰ ਗੰਦੀ ਸਫਾਈ ਹੋਣ ਵਾਲੀ ਹੈ, ਡਰ ਦੀ, ਵਹਿਮ ਦੀ। ਇਹ ਸਭ ਵਹਿਮ ਹੈ। ਅਸੀਂ ਰਾਤ ਦੇ ਡਰ ਨੂੰ ਛਾਇਆ ਬਣਾ ਦਿੰਦੇ ਹਾਂ, ਅਸੀਂ ਗਲਤੀਆਂ ਨੂੰ ਜਾਦੂ ਮੰਨ ਲੈਂਦੇ ਹਾਂ ਤੇ ਸਭ ਤੋਂ ਵੱਡੀ ਗੱਲ, ਅਸੀਂ gurbani ਤੋਂ ਦੂਰ ਹੋ ਜਾਂਦੇ ਹਾਂ। gurbani ਆਖਦੀ ਹੈ, ਭਰਮ ਗਿਆ ਗਿਆਨ ਪਿਆ ਗੁਰ ਬਚਨੀ, ਭਾਵ ਕਿ ਜਿੱਥੇ ਗਿਆਨ ਆ ਗਿਆ ਹੈ ਉੱਥੇ ਭਰਮ ਮਿਟ ਗਿਆ। ਅਸੀਂ ਸੱਚੀ ਸਾਫ਼ ਸੁਥਰੀ ਸੋਚ ਰੱਖੀਏ, ਗਿਆਨ ਅਤੇ ਸਿਧਾਂਤ ਨੂੰ ਮੰਨੀਏ ਤੇ ਅੰਧ ਵਿਸ਼ਵਾਸ ਤੋਂ ਬਚੀਏ। ਜੋ ਰਾਹ gurbani ਦਿਖਾਉਂਦੀ ਹੈ ਉਹ ਸਿੱਧਾ, ਸਾਫ਼ ਅਤੇ ਤਰਕਸ਼ੀਲ ਹੈ। ਜਿਵੇਂ ਕਿ ਕੀੜੀਆਂ ਦੇ ਭੌਣ ਦੇ ਉੱਤੇ ਕੋਈ ਚੀਜ਼ ਰੱਖਣਾ, ਨਮਕ ਜਾਂ ਰਾਈ ਰੱਖੀਏ ਜਾਂ ਚੀਨੀ, ਤਾਂ ਉਹ ਰਸਤਾ ਛੱਡ ਦਿੰਦੀਆਂ ਹਨ। ਉਸੇ ਹੀ ਤਰ੍ਹਾਂ ਅਸੀਂ ਗਿਆਨ ਅਤੇ ਅਕਲ ਦੀ ਚਿੰਨ੍ਹ ਆਪਣੇ ਮਨ ਵਿੱਚ ਰੱਖੀਏ ਤਾਂ ਅੰਧ ਵਿਸ਼ਵਾਸ ਆਪਣੇ ਘਰ ਤੋਂ ਦੂਰ ਹੋ ਜਾਣ, ਅਸੀਂ ਵਹਿਮਾਂ ਤੋਂ ਦੂਰ ਹੋਈਏ। ਜਿਸ ਮਨ ਦੇ ਵਿੱਚ gurbani ਦੀ ਜੋਤ ਜਾਗਦੀ ਹੈ, ਉੱਥੇ ਕੋਈ ਵੀ ਛਾਇਆ, ਕੋਈ ਵੀ ਡਰ, ਕੋਈ ਵੀ ਭਰਮ ਨਹੀਂ ਆਉਂਦਾ। ਅਸੀਂ ਆਪਣੇ ਚਰਨ gurbani ਵੱਲ, ਰਾਹ ਵੱਲ ਰੱਖ, ਜਿੱਥੇ ਹਰ ਰੋਜ਼ ਦੀ ਸੋਚ ਸਾਫ਼ ਹੋਵੇ, ਜਿੱਥੇ ਵਿਸ਼ਵਾਸ ਹੋਵੇ ਪਰ ਅੰਧ ਵਿਸ਼ਵਾਸ ਨਹੀਂ, ਕੋਈ ਭੈ ਕੋਈ ਭੈ, ਕੋਈ ਭਰਮ, ਕੋਈ ਵਹਿਮ ਨਹੀਂ। ਤੁਸੀਂ ਅੱਜ ਤੋਂ ਹੀ ਇਹ ਨਿਯਮ ਬਣਾ ਲਓ, ਇਕਤਾਲੀ ਦਿਨ। ਇੱਕ ਤਾਂ ਤੁਸੀਂ ਆਪਣੇ ਘਰ ਤੋਂ ਸ਼ੁਰੂਆਤ ਕਰਨੀ ਹੈ। ਪਹਿਲਾਂ ਤਾਂ ਆਪਣੇ ਮਾਂ-ਬਾਪ ਦੀ ਸੇਵਾ ਕਰੋ ਤੇ ਫਿਰ ਦੂਸਰਾ ਕੰਮ ਹੈ ਕਿ ਤੁਸੀਂ ਕੀੜੀਆਂ ਦੇ ਭੌਣ ਦੇ ਉੱਤੇ ਖੰਡ ਵਿੱਚ ਆਟਾ ਮਿਕਸ ਕਰਕੇ ਤੇ ਕੀੜੀਆਂ ਦੇ ਭੌਣ 'ਤੇ ਤੁਸੀਂ ਨਿਰਸਵਾਰਥ ਹੋ ਕੇ ਇਹ ਸੋਚਣਾ ਹੈ ਕਿ ਮੈਂ ਇਹਨਾਂ ਨੂੰ ਆਟਾ ਪਾ ਰਿਹਾ ਹਾਂ ਤੇ ਇਹਦੇ ਬਦਲੇ ਮੈਨੂੰ ਬਹੁਤ ਧਨ ਦੌਲਤ ਮਿਲੇਗੀ। ਬਸ ਤੁਸੀਂ ਇਹ ਨਹੀਂ ਸੋਚਣਾ, ਇਹ ਸੋਚਣਾ ਹੈ ਕਿ ਮੈਂ ਇੱਕ ਪਰਮਾਤਮਾ ਦੇ ਬਣਾਏ ਹੋਏ ਬੇਜ਼ੁਬਾਨ ਦਾ ਸਹਾਰਾ ਬਣਨਾ ਹੈ, ਕਿਉਂਕਿ ਇਹ ਜਿਹੜੇ ਜੀਵ ਜੰਤੂ ਹੁੰਦੇ ਹਨ ਇਹ ਆਪਣੇ ਲਈ ਕਮਾ ਸਕਦੇ ਨਹੀਂ। ਇਹਨਾਂ ਨੂੰ ਆਪਾਂ ਜੀਵ ਜੰਤੂ ਦਾ ਸਹਾਰਾ ਇੱਕ ਮਨੁੱਖ ਹੀ ਬਣ ਸਕਦੇ ਹਾਂ, ਕਿਉਂਕਿ ਮਨੁੱਖ ਹੀ ਜੀਵਨ ਐਸਾ ਹੈ ਜੋ ਆਪਣੇ ਲਈ ਸਭ ਕੁਝ ਸਮਰੱਥ ਕਰ ਸਕਦਾ ਹੈ, ਸਾਰੀਆਂ ਹੀ ਭਰਪਾਈਆਂ ਕਰ ਸਕਦਾ ਹੈ। ਤੁਸੀਂ ਅੱਜ ਤੋਂ ਹੀ ਇਹ ਨਿਯਮ ਬਣਾਉਣਾ ਹੈ ਕਿ ਅੱਜ ਤੋਂ ਹੀ ਧਰਤੀ 'ਤੇ ਆਏ ਹਰੇਕ ਜੀਵ ਜੰਤੂ, ਮਾਂ ਪਿਓ, ਹਰ ਇੱਕ ਦੀ ਸੇਵਾ ਕਰੋ। ਸੰਤ ਮਹਾਂਪੁਰਖ ਜੀ ਕਹਿੰਦੇ ਹਨ ਕਿ ਮੈਂ ਕਦੇ ਨਹੀਂ ਦੇਖਿਆ ਕਿ ਜਿਹੜੇ ਲੋਕ ਦੂਸਰਿਆਂ ਜਿਹੜੇ ਲੋਕ ਜਿਹੜੇ ਲੋਕ ਦੂਸਰਿਆਂ ਦਾ ਭਲਾ ਕਰਦੇ ਨੇ ਜਾਂ ਭੁੱਖਿਆਂ ਨੂੰ ਭੁੱਖਿਆਂ ਦਾ ਪੇਟ ਭਰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚੋਂ ਅੰਨ ਮੁੱਕ ਜਾਵੇ, ਉਹਨਾਂ ਦੇ ਘਰ ਵਿੱਚੋਂ ਧਨ ਮੁੱਕ ਜਾਵੇ, ਕਿਉਂਕਿ ਪਰਮਾਤਮਾ ਉਹਨਾਂ ਦੇ ਘਰਾਂ ਦੇ ਭੰਡਾਰੇ ਕਦੇ ਮੁੱਕਣ ਨਹੀਂ ਦਿੰਦੇ। ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ, ਫਿਰ ਇਹ ਕਦੇ ਨਹੀਂ ਹੁੰਦਾ ਕਿ ਜੋ ਲੋਕ ਦੂਸਰਿਆਂ ਦੀਆਂ ਲੋੜਾਂ ਪੂਰੀਆਂ ਕਰਦੇ ਨੇ, ਉਹ ਉਹਨਾਂ ਦੀਆਂ ਲੋੜਾਂ ਫਿਰ ਪਰਮਾਤਮਾ ਆਪ ਪੂਰੀਆਂ ਕਰਦੇ ਨੇ। ਸੰਤ ਮਹਾਂਪੁਰਖ ਜੀ ਕਹਿੰਦੇ ਹਨ ਕਿ ਮੈਂ ਕਦੇ ਨਹੀਂ ਦੇਖਿਆ ਕਿ ਜਿਨ੍ਹਾਂ ਘਰਾਂ ਦੇ ਵਿੱਚ ਮਾਂ-ਬਾਪ ਦਾ ਆਦਰ ਸਤਿਕਾਰ ਹੁੰਦਾ ਹੋਵੇ, ਮਾਂ-ਬਾਪ ਦੀ ਸੇਵਾ ਹੁੰਦੀ ਹੋਵੇ, ਉਹ ਕਦੇ ਵੀ ਗਰੀਬੀ ਵਿੱਚ ਨਹੀਂ ਰਹਿੰਦੇ। ਕਦੇ ਮੈਂ ਉਹਨਾਂ ਦੇ ਕੋਈ ਕੰਮ ਅੜੇ ਨਹੀਂ ਦੇਖੇ ਤੇ ਉਹਨਾਂ ਦੀਆਂ ਜ਼ਰੂਰਤਾਂ ਆਪੇ ਪਰਮਾਤਮਾ ਪੂਰੀਆਂ ਕਰਦੇ ਹਨ। ਜਿਨ੍ਹਾਂ ਦੇ ਘਰ ਦੇ ਵਿੱਚ ਵੱਡਿਆਂ ਦਾ ਆਦਰ ਸਤਿਕਾਰ ਹੁੰਦਾ ਹੈ, ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਕਿਉਂਕਿ ਪਰਮਾਤਮਾ ਫਿਰ ਆਪਣੇ ਤੋਂ ਖੁਸ਼ ਹੁੰਦੇ ਹਨ। ਖੁਸ਼ ਹੋ ਕੇ ਜਿਹੜੇ ਆਪਣੇ ਮਾੜੇ ਕਰਮ ਹੁੰਦੇ ਹਨ, ਉਹਨਾਂ ਦੇ ਮਾੜੇ ਕਰਮ ਜਿਹੜੇ ਹੁੰਦੇ ਨੇ, ਉਹ ਪਿਛਲੇ ਕਰਮ ਵਿੱਚ ਆਪੇ ਹੀ ਕੱਟੇ ਜਾਂਦੇ ਹਨ। ਉਹ ਆਪਾਂ ਨਹੀਂ ਦੇਖੇ, ਪਰ ਆਪਾਂ ਪਿਛਲੇ ਕਰਮ ਕਿਹੋ ਜਿਹੇ ਕੀਤੇ ਨੇ ਤੇ ਉਹਨਾਂ ਦੀ ਭਰਪਾਈ ਹੋਣ ਲੱਗ ਜਾਂਦੀ ਹੈ। ਚੰਗੇ ਕਰਮ ਆਪਣੇ ਬੀਜਣੇ ਸ਼ੁਰੂ ਹੋ ਜਾਂਦੇ ਹਨ। ਜਦੋਂ ਆਪਾਂ ਚੰਗੇ ਕਰਮ ਬੀਜਦੇ ਹਾਂ ਤੇ ਸੰਤ ਮਹਾਂਪੁਰਖ ਜੀ ਕਹਿੰਦੇ ਹਨ, ਫਿਰ ਹੌਲੀ ਹੌਲੀ ਉਹ ਇੱਕ ਵੱਡਾ ਰੁੱਖ ਬਣ ਜਾਂਦਾ ਹੈ। ਫਿਰ ਉਸ ਦਾ ਫਲ ਆਪਾਂ ਨੂੰ ਕੁਝ ਸਮੇਂ ਬਾਅਦ ਮਿਲਦਾ ਹੈ ਤੇ ਉਹ ਘਰ ਕਦੇ ਵੀ ਮੁੜ ਕੇ ਨਹੀਂ ਦੇਖਦੇ। ਉਹਨਾਂ ਦੇ ਘਰਾਂ ਦੀਆਂ ਤਰੱਕੀਆਂ ਦੂਜੀ ਪੀੜ੍ਹੀ ਜਾਂ ਤੀਜੀ ਪੀੜ੍ਹੀ ਜ਼ਰੂਰ ਕਰਦੀਆਂ ਹਨ। ਉਹਨਾਂ ਦੇ ਪਿੱਛੇ ਫਿਰ ਜਿਨ੍ਹਾਂ ਘਰਾਂ ਦੇ ਵਿੱਚ ਚੰਗੇ ਕਰਮ ਕੀਤੇ ਜਾਂਦੇ ਹਨ, ਜਿਨ੍ਹਾਂ ਘਰਾਂ ਦੇ ਵਿੱਚ ਦਇਆ ਭਾਵਨਾ, ਰਿਸ਼ਤਿਆਂ ਦੀ ਕਦਰ ਹੈ, ਉਹਨਾਂ ਦਾ ਘਰ ਕਦੇ ਵੀ ਕਹਿੰਦੇ ਕਿ ਬੈਂਕ ਨਹੀਂ ਜਾਂਦਾ ਲੋਨ ਦੇ ਵਾਸਤੇ, ਉਹਨਾਂ ਨੇ ਹਮੇਸ਼ਾ ਹੀ ਘਰ ਤਰੱਕੀਆਂ ਕਰਦਾ ਹੈ। ਇੱਕ ਵੀਰ ਨੇ ਫਿਰ ਉੱਠ ਕੇ ਪੁੱਛਿਆ ਕਿ ਸਾਡੇ ਘਰ ਦੇ ਵਿੱਚ ਕਲੇਸ਼ ਬਹੁਤ ਨੇ, ਮੈਂ ਕੀ ਕਰਾਂ, ਮੈਂ ਇਸ ਘਰ ਦੇ ਵਿੱਚੋਂ ਕਲੇਸ਼ ਕਿਵੇਂ ਦੂਰ ਕਰਾਂ? ਸੰਤ ਮਹਾਂਪੁਰਖ ਜੀ ਕਹਿੰਦੇ ਕਿ ਕਲੇਸ਼ ਸਿਰਫ ਜਿਸ ਘਰ ਦੇ ਵਿੱਚ ਕਲੇਸ਼ ਹੁੰਦਾ ਹੈ, ਉਹ ਘਰ ਹੌਲੀ ਹੌਲੀ ਖਤਮ ਹੋ ਜਾਂਦਾ ਹੈ। ਉਸ ਘਰ ਦੇ ਵਿੱਚ ਨਾ ਤਾਂ ਧਨ ਦੀ ਬਰਕਤ ਰਹਿੰਦੀ ਹੈ, ਨਾ ਹੀ ਅੰਨ ਦੀ ਬਰਕਤ ਰਹਿੰਦੀ ਹੈ ਤੇ ਘਰ ਦੇ ਵਿੱਚ ਗਰੀਬੀ ਛਾ ਜਾਂਦੀ ਹੈ। ਜਿਸ ਘਰ ਦੇ ਵਿੱਚ ਕਲੇਸ਼ ਹੁੰਦਾ ਹੈ, ਉਹ ਕਹਿੰਦੇ ਕਿ ਤੂੰ ਆਪਣੇ ਘਰ ਦੇ ਵਿੱਚ ਇੱਕ ਨਿਯਮ ਬਣਾ, ਆਪਣੇ ਮਾਂ-ਬਾਪ ਦਾ ਕਹਿਣਾ ਮੰਨ, ਆਪਣੇ ਪਰਿਵਾਰ ਦਾ ਕਹਿਣਾ ਮੰਨ ਤੇ ਆਪਣੇ ਮਾਂ-ਬਾਪ ਦੀ ਸੇਵਾ ਕਰ, ਤੇਰਾ ਪਰਿਵਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨੀ ਸ਼ੁਰੂ ਕਰ ਦੇਵੇਗਾ। ਸੰਤ ਮਹਾਂਪੁਰਖ ਜੀ ਕਹਿਣ ਲੱਗੇ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਲੇਸ਼ ਹੁੰਦਾ ਹੈ, ਉਹ ਘਰ ਹੌਲੀ ਹੌਲੀ ਉਸ ਘਰ ਦੇ ਵਿੱਚ ਗਰੀਬੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇੱਕ ਦਿਨ ਉਹ ਘਰ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਆ ਜਾਂਦਾ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਘਰ ਵਿੱਚ ਹਮੇਸ਼ਾ ਖੁਸ਼ਹਾਲੀ, ਪਿਆਰ, ਇੱਜ਼ਤ ਤੇ ਸਤਿਕਾਰ ਹੋਣਾ ਚਾਹੀਦਾ ਹੈ। ਜੇ ਘਰ ਦੇ ਵਿੱਚ ਤਰੱਕੀ ਚਾਹੁੰਦੇ ਹੋ, ਜੇ ਪਰਿਵਾਰ ਵਿੱਚ ਹਮੇਸ਼ਾ ਤੁਸੀਂ ਬਰਕਤ ਚਾਹੁੰਦੇ ਹੋ, ਖੁਸ਼ੀ ਚਾਹੁੰਦੇ ਹੋ, ਤਾਂ ਸਾਡਾ ਕਾਰੋਬਾਰ ਅੱਗੇ ਵਧੇ ਤਾਂ ਘਰ ਤੋਂ ਹੀ ਸ਼ੁਰੂਆਤ ਕਰੋ ਤੇ ਫਿਰ ਪਰਮਾਤਮਾ ਦੇ ਬਣਾਏ ਹੋਏ ਜੀਵ ਜੰਤੂ ਨੂੰ ਪਿਆਰ ਕਰੋ। ਫਿਰ ਦੇਖਿਓ ਤੁਸੀਂ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਪੁੱਠੇ ਮੁੜ ਕੇ ਦੇਖੋਗੇ, ਕਿਉਂਕਿ ਚੰਗੇ ਕਰਮ ਕਰਨ ਦੇ ਲਈ ਪਰਮਾਤਮਾ ਜੀ ਕਹਿੰਦੇ ਹਨ ਕਿ ਸੰਤ ਮਹਾਂਪੁਰਖ ਜੀ ਕਿਉਂ ਜ਼ਿਆਦਾ ਦਬਾਅ ਚੰਗੇ ਕਰਮ ਦੇ ਲਈ ਕਰਨ ਦੇ ਲਈ ਕਹਿੰਦੇ ਕਿ ਜੋ ਆਪਾਂ ਬੀਜਦੇ ਹਾਂ ਉਹ ਆਪਾਂ ਨੂੰ ਮਿਲਣਾ ਹੈ। ਜੇਕਰ ਆਪਾਂ ਕਿਸੇ ਭੁੱਖੇ ਦਾ ਸਹਾਰਾ ਬਣਾਂਗੇ ਅੱਜ, ਜੇ ਕਿਸੇ ਗਰੀਬ ਦੀ, ਭੁੱਖੇ ਗਰੀਬ ਦੀ ਆਪਾਂ ਅੱਜ ਢਿੱਡ ਭਰਾਂਗੇ, ਤਾਂ ਕੱਲ੍ਹ ਨੂੰ ਪਰਮਾਤਮਾ ਕਿਸੇ ਨਾ ਕਿਸੇ ਰਾਹੀਂ ਆਪਣੀ ਵੀ ਜ਼ਰੂਰ ਮਦਦ ਕਰੇਗਾ, ਕਿਉਂਕਿ ਜੋ ਆਪਾਂ ਕਰਮ ਕਰਦੇ ਹਾਂ ਉਹੀ ਫਲ ਆਪਾਂ ਨੂੰ ਮਿਲਦਾ ਹੈ। ਜੇ ਆਪਾਂ ਪਰਿਵਾਰ ਦੇ ਵਿੱਚ ਵੱਡਿਆਂ ਦਾ ਆਦਰ ਸਤਿਕਾਰ ਨਹੀਂ ਕਰਦੇ, ਈਰਖਾ ਰੱਖਦੇ ਹਾਂ, ਜੈਲਸ ਰੱਖਦੇ ਹਾਂ, ਉਹਨਾਂ ਦੇ ਲਈ ਮਾੜਾ ਸੋਚਦੇ ਹਾਂ, ਮਾੜਾ ਬੋਲਦੇ ਹਾਂ, ਉਹਨਾਂ ਨਾਲ ਵਿਹਾਰ ਮਾੜਾ ਕਰਦੇ ਹਾਂ, ਤਾਂ ਫਿਰ ਆਪਾਂ ਨੂੰ ਵੀ ਇਹੀ ਫਲ ਮਿਲਦਾ ਹੈ। ਕਿਉਂਕਿ ਕਰਮ ਕਰਨ ਦੇ ਲਈ ਸੰਤ ਮਹਾਂਪੁਰਖ ਜੀ ਹਮੇਸ਼ਾ ਕਹਿੰਦੇ ਹਨ ਕਿ ਬਾਣੀ ਵੀ ਦੋਵੇਂ ਵੇਲੇ ਆਪਣੇ ਗੁਰੂ ਘਰ ਦੇ ਵਿੱਚ ਇਹੀ ਕਹਿੰਦੀ ਹੈ ਕਿ ਜੋ ਤੂੰ ਕਰੇਂਗਾ ਉਹੀ ਤੂੰ ਵੱਢੇਗਾ। ਜਿਹੋ ਜਿਹੇ ਤੂੰ ਕਰਮ ਕਰੇਂਗਾ, ਜਿਹੋ ਜਿਹਾ ਤੂੰ ਕੰਮ ਕਰੇਂਗਾ, ਉਹੋ ਜਿਹਾ ਹੀ ਤੈਨੂੰ ਫਲ ਮਿਲੇਗਾ। ਇਸ ਕਰਕੇ ਇਨਸਾਨ ਨੂੰ ਆਪਣੇ ਕਰਮਾਂ ਦਾ ਧਿਆਨ ਕਰਨਾ ਚਾਹੀਦਾ ਹੈ, ਜੋ ਉਹ ਜ਼ਿੰਦਗੀ ਦੇ ਵਿੱਚ ਕਰ ਰਿਹਾ ਹੈ, ਕਿ ਉਹ ਚੰਗੇ ਕਰਮ ਕਰ ਰਿਹਾ ਹੈ। ਇੱਕ ਵਾਰ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਮੈਂ ਚੰਗੇ ਕਰਮ ਕਰ ਰਿਹਾ ਕਿ ਨਹੀਂ, ਮੈਂ ਦੂਸਰਿਆਂ ਦਾ ਭਲਾ ਕਰਦਾ ਹਾਂ ਕਿ ਨਹੀਂ, ਮੈਂ ਆਪਣੇ ਮਾਂ-ਬਾਪ ਦਾ ਭਲਾ ਕਰਦਾ ਹਾਂ ਕਿ ਨਹੀਂ, ਜਾਂ ਆਪਣੇ ਮਾਂ-ਬਾਪ ਨੂੰ ਖੁਸ਼ ਰੱਖਦਾ ਹਾਂ ਜਾਂ ਉਹਨਾਂ ਦੀ ਸੇਵਾ ਕਰਦਾ ਹਾਂ ਕਿ ਨਹੀਂ। ਇਹ ਸਵਾਲ ਆਪਣੇ ਆਪ ਨੂੰ ਜ਼ਰੂਰ ਕਰਿਆ ਕਰੋ। ਇੱਕ ਵੇਲੇ ਆਪਣੇ ਦਿਲ 'ਤੇ ਹੱਥ ਰੱਖ ਕੇ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਮੈਂ ਦੂਸਰਿਆਂ ਦੇ ਲਈ ਕਦੇ ਖੁਸ਼ੀਆਂ ਮੰਗੀਆਂ ਹਨ ਕਿ ਮੈਂ ਹਮੇਸ਼ਾ ਦੂਸਰਿਆਂ ਦਾ ਬੁਰਾ ਹੀ ਸੋਚਦਾ ਰਹਿੰਦਾ ਹਾਂ। ਇਸ ਦਾ ਫਲ ਮੈਨੂੰ ਕਿਸੇ ਦਿਨ ਜ਼ਰੂਰ ਭੁਗਤਣਾ ਪਵੇਗਾ। ਸੰਗਤ ਜੀ, ਜੇਕਰ ਇਹ ਵੀਡੀਓ ਅੱਜ ਦੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।